ਇਸ ਜਗ੍ਹਾ ਤੇ ਆ ਕੇ ਅਸੀਂ ਇਹ ਪੂਰੀ ਚੈਲੰਜ ਕਰਦੇ ਹਾਂ, ਹਰ ਇੱਕ ਗੋਲੀ ਛੁਡਾ ਸਕਦੇ।
ਪੈਸਾ ਤੇ ਦਾਦੇ ਪੜਦਾਦੇ ਦਾ ਯੂਜ਼ ਕਰ ਸਕਦੇ ਹੋ, ਪਰ ਜਿਹੜੀ ਸਿਹਤ ਹੈ ਇਹ ਤੁਸੀਂ ਜੰਮੇ ਹੋ, ਤੁਹਾਨੂੰ ਹੀ ਸਾਂਭਣਾ ਪੈਣਾ। ਦਾਦੇ ਪੜਦਾਦੇ ਨੇ ਆ ਕੇ ਤੁਹਾਡੇ ਹਿੱਸੇ ਦੀ ਵਧੀਆ ਖੁਰਾਕ ਨਹੀਂ ਖਾਣੀ, ਨਾ ਹੀ ਤੁਹਾਡੀ। ਆਰਸੀ ਕਲੀਨਿਕ ਦਾ ਮੇਨ ਮੋਟੋ ਹੈ ਕਿ ਨੇਚਰ ਹੀਲਸ। ਕਹਿੰਦੇ ਨੇ ਕਿ ਕੁਦਰਤ ਜਿਹੜੀ ਹੈ ਉਹ ਤੁਹਾਨੂੰ ਹੀਲ ਕਰ।
ਲੈਂਸੈਟ ਕਹਿੰਦੀ ਹੈ ਕਿ ਦੋ ਸੌ ਪੰਜਾਹ ਜਿਹੜਾ ਤੁਹਾਡਾ ਖਾਣਾ ਖਾਣ ਤੋਂ ਬਾਅਦ।
ਇਹ ਐਵਰੇਜ ਹੈ, ਨਾਰਮਲ ਹੈ।
ਨਾਰਮਲ ਆ।
ਅੱਛਾ, ਇਹਦੇ ਤੇ ਦਵਾਈ ਦੇਣੀ ਸ਼ੁਰੂ ਕਰ ਦਿੰਦੇ ਨੇ ਡਾਕਟਰ ਤਾਂ।
ਭਾਈ, ਉਹ ਦੋ ਸੌ ਤੋਂ ਪਹਿਲੇ ਹੀ ਦੇਣਾ ਸ਼ੁਰੂ ਕਰ ਦਿੰਦੇ ਨੇ।
ਅੱਛਾ ਜੀ, ਇਹਦੇ ਬਹੁਤ ਵੱਡਾ ਸਕੈਮ ਹੈ।
ਹਾਂਜੀ,
ਕੌਣ ਨੇ, ਕਰ ਕੌਣ ਰਿਹਾ ਸਾਨੂੰ ਇਹ? ਇਹ ਕਿਹੜਾ ਮਾਫੀਆ ਡੀਲ ਕਰਦੀ ਹੈ? ਬਟ ਨੇਚਰ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਦਿਨ ਚੜ੍ਹਿਆ ਆ ਤੇ ਆਪਾਂ ਖਾਣਾ ਆ, ਦਿਨ ਡੁੱਬਣ ਤੋਂ ਪਹਿਲੇ ਪਹਿਲੇ ਆਪਾਂ ਨੂੰ ਬ੍ਰੇਕ ਵੀ ਕਰਨਾ, ਕਿਉਂਕਿ ਬੋਡੀ ਵੀ ਸੌਂਦੀ ਹੈ, ਸਾਡੇ ਔਰਗਨ ਨੂੰ ਵੀ ਰੈਸਟ ਚਾਹੀਦੀ ਹੈ।
ਨੇਚਰ ਨੂੰ। ਹੂੰ ਬਸ। ਹੂੰ
ਇਹ ਨਹੀਂ ਕਿ ਔਰਗਨ ਭਰ ਲਈਏ ਆਪਾਂ ਉੱਤੇ ਤੱਕ ਤੇ ਮੁੜ ਕੇ ਫਿਰ ਉਹਨੂੰ ਤੇ ਰੈਸਟ ਨਹੀਂ ਮਿਲੀ, ਸਵੇਰੇ ਫਿਰ ਉਹਨੇ ਉੱਠ ਜਾਣਾ, ਫਿਰ ਬੈਲੈਂਸ ਤੇ ਆਪਣੇ ਆਪ ਖਰਾਬ ਹੋਣਾ ਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਰੇ ਨਾਲ ਇਹੋ ਜਿਹੀ ਸ਼ਖਸੀਅਤ ਹੈ, ਜਿੰਨੇ ਗੁਣ ਗਾਓ ਤੁਸੀਂ ਉਨੇ ਘੱਟ ਨੇ। ਡਾਈਟੀਸ਼ੀਅਨ ਕਹਿ ਲਓ, ਲਾਈਫ ਸਟਾਈਲ ਕੋਚ ਕਹਿ ਲਓ, ਜਾਂ ਇੰਟੀਗ੍ਰੇਟਿਡ ਮੈਡੀਸਿਨ ਪ੍ਰੈਕਟੀਸ਼ਨਰ ਕਹਿ ਲਓ, ਜਾਂ ਤੁਸੀਂ ਕਹਿ ਸਕਦੇ ਹੋ ਕਿ ਵੀਹ ਸਾਲ ਤੱਕ ਨੈਸ਼ਨਲ ਜਿਨ੍ਹਾਂ ਨੇ ਬਾਸਕਟਬਾਲ ਖੇਡਿਆ ਹੋਇਆ, ਇਹੋ ਜਿਹੀ ਸ਼ਖਸੀਅਤ ਅੱਜ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦਾ ਨਾਮ ਹੈਗਾ ਡਾਈਟੀਸ਼ੀਅਨ ਮਨਿੰਦਰ ਸਿੰਘ। ਇਹਨਾਂ ਦਾ ਡਾਕਟਰ ਬੀਆਰਸੀ ਜਿਹੜਾ ਕਲੀਨਿਕ ਹੈ ਰਾਜੂ ਬੇਲੇ ਗੁਰਦਾਸਪੁਰ ਦੇ ਵਿੱਚ ਖੁੱਲਿਆ ਹੋਇਆ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਵੱਧ ਤੋਂ ਵੱਧ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹਦੇ ਨਾਲ ਸਾਡਾ ਲਾਈਫ ਸਟਾਈਲ ਵੀ ਵਧੀਆ ਹੋਊਗਾ ਤੇ ਜਿੰਨੀਆਂ ਵੀ ਬਿਮਾਰੀਆਂ ਦੀਆਂ ਆਪਾਂ ਦਵਾਈਆਂ ਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਇਸ ਵੀਡੀਓ ਰਾਹੀਂ ਕੁਛ ਨਾ ਕੁਛ ਤੁਹਾਨੂੰ ਇਹੋ ਜਿਹੀ ਇਨਫੋਰਮੇਸ਼ਨ ਦੇਵਾਂਗੇ ਜਿਹਦੇ ਨਾਲ ਤੁਸੀਂ ਆਪਣੀ ਦਵਾਈਆਂ ਜਿਹੜੀਆਂ ਛੱਡ ਸਕਦੇ ਹੋ। ਸ਼ੂਗਰ, ਬੀਪੀ, ਹੋਰ ਕਈ ਬਿਮਾਰੀਆਂ ਚੱਲ ਗਈਆਂ ਅੱਜ ਕੱਲ੍ਹ। ਚਲੋ welcome ਕਰਦੇ ਹਾਂ ਡਾਈਟੀਸ਼ੀਅਨ ਮਨਿੰਦਰ ਸਿੰਘ ਜੀ ਦਾ। ਧੰਨਵਾਦ ਜੀ ਤੁਹਾਡਾ।
Thank you sir, thank you. ਮੈਂ ਬਹੁਤ ਬਹੁਤ ਵੀਰ ਜੀ ਦਾ ਧੰਨਵਾਦ ਕਰਦਾ ਕਿ ਚਲੋ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਇਸ ਪਲੇਟਫਾਰਮ ਤੇ ਆ ਕੇ ਬੋਲਣ ਦਾ। ਅਸੀਂ ਅੱਜ ਗੱਲਬਾਤ ਕਰਾਂਗੇ ਕਿ ਅੱਜ ਕੱਲ੍ਹ ਤੁਸੀਂ ਵੀਰ ਜੀ ਦੇਖ ਰਹੇ ਹੋ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਬਣ ਚੁੱਕਿਆ ਜਿੱਥੇ ਸਭ ਤੋਂ ਵੱਧ ਲੋਕੀ ਬਿਮਾਰ ਹਨ,
ਬਿਲਕੁਲ ਜੀ,
ਤੇ ਸਭ ਤੋਂ ਮਤਲਬ ਕਹਿਣ ਦਾ ਕਿ ਲੋਕੀ ਅਮੀਰ ਵੀ ਇੱਥੇ ਬਹੁਤ ਹਨ, ਪਰ ਇੱਕ ਅਮੀਰੀ ਜਿਹੜੀ ਹੈ ਉਹ ਤੁਹਾਨੂੰ ਤੁਹਾਡੇ ਪਰਿਵਾਰ 'ਚੋਂ ਜ਼ਰੂਰ ਮਿਲ ਜੇਗੀ, ਪਰ ਜਿਹੜੀ ਤੁਹਾਡੀ ਜ਼ਿੰਦਗੀ ਹੈ ਜਾਂ ਤੁਹਾਡੀ ਸਿਹਤ ਹੈ ਉਹ ਤੁਸੀਂ ਆਪ ਹੀ ਬਰਕਰਾਰ ਕਰਨੀ ਹੈ।
ਹਾਂਜੀ। ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸਾਡਾ ਫਿਜ਼ੀਕਲ ਹੈਲਥ ਹੈ ਸਾਨੂੰ ਖੁਦ ਅਰਨ ਕਰਨੀ ਪੈਣੀ ਹੈ।
ਹਾਂਜੀ,
ਪੈਸਾ ਤੇ ਦਾਦੇ ਪੜਦਾਦੇ ਦਾ ਯੂਜ਼ ਕਰ ਸਕਦੇ ਹੋ, ਪਰ ਜਿਹੜੀ ਸਿਹਤ ਹੈ ਇਹ ਤੁਸੀਂ ਜੰਮੇ ਹੋ, ਤੁਹਾਨੂੰ ਹੀ ਸਾਂਭਣਾ ਪੈਣਾ। ਦਾਦੇ ਪੜਦਾਦੇ ਨੇ ਆ ਕੇ ਤੁਹਾਡੇ ਹਿੱਸੇ ਦੀ ਵਧੀਆ ਖੁਰਾਕ ਨਹੀਂ ਖਾਣੀ, ਨਾ ਹੀ ਤੁਹਾਡੀ ਐਕਸਰਸਾਈਜ਼ ਕਰਨੀ। ਇੱਕ ਹੋਰ ਮੈਂ ਗੱਲ ਦੱਸਦਾ, ਡਾਕਟਰ ਬੀਆਰਸੀ ਕਲੀਨਿਕ ਦਾ ਮੇਨ ਮੋਟੋ ਹੈ ਕਿ ਨੇਚਰ ਹੀਲਸ। ਕਹਿੰਦੇ ਨੇ ਕਿ ਕੁਦਰਤ ਜਿਹੜੀ ਹੈ ਉਹ ਤੁਹਾਨੂੰ ਹੀਲ ਕਰਦੀ ਹੈ। ਤੁਸੀਂ ਕੁਦਰਤੀ ਰਿਸੋਰਸਸ ਨਾਲ ਜੁੜੋ, ਆਪਣਾ ਜਿਹੜਾ ਲਾਈਫ ਸਟਾਈਲ ਹੈ, ਆਪਣੀ ਜਿਹੜੀ ਫਾਸਟ ਲਾਈਫ ਨੂੰ ਚੇਂਜ ਕਰਕੇ ਸਲੋ ਲਾਈਫ ਦੇ ਵਿੱਚ ਲੈ ਕੇ ਆਓ। ਉਹ ਅੱਗੇ ਤੁਹਾਨੂੰ ਦੱਸਾਂਗੇ ਕਿ ਮੈਂ ਫਾਸਟ ਲਾਈਫ ਕਿਹਨੂੰ ਕਹਿ ਰਿਹਾ ਤੇ ਸਲੋ ਲਾਈਫ ਕਿਹਨੂੰ ਕਹਿ ਰਿਹਾ, ਕਿ ਕਿੱਦਾਂ ਆਪਾਂ ਨੇਚਰ ਨਾਲ ਜੁੜ ਕੇ ਆਪਣੇ ਆਪ ਨੂੰ ਹੀਲ ਕਰ ਸਕਦੇ ਹਾਂ। ਮਨਿੰਦਰ ਭਾਜੀ, ਤੁਸੀਂ ਥੋੜ੍ਹਾ ਜਿਹਾ ਮੈਨੂੰ ਦੱਸ ਦਿਓ ਕਿ ਜਿਹੜੇ ਲੋਕੀ ਸ਼ੂਗਰ ਦੀ ਗੋਲੀ ਖਾਂਦੇ ਨੇ, ਮੈਨੂੰ ਕਾਫੀ ਜਿੰਮ 'ਚ ਆਉਂਦੇ ਨੇ ਕਿ ਮੈਂ ਭਾਰ ਘਟਾਉਣਾ, ਤੇ ਆਲਰੇਡੀ ਜਦੋਂ ਗੱਲ ਕਰਦਾ ਤੇ ਉਹਨਾਂ ਕੋਲ ਸ਼ੂਗਰ ਦੀ ਗੋਲੀ ਲੱਗੀ ਹੁੰਦੀ ਹੈ, ਤੇ ਇਹਦੇ ਪਿੱਛੇ ਕੀ ਸਾਇੰਸ ਆ ਕਿ ਸ਼ੂਗਰ ਹੋ ਕਿੱਦਾਂ ਜਾਂਦੀ ਹੈ?
ਠੀਕ ਠੀਕ।
ਕੀ ਸਕੈਮ ਚੱਲ ਰਿਹਾ ਕਿ ਸੱਚੀ ਸ਼ੂਗਰ ਹੁੰਦੀ ਹੈ? ਕੀ ਗੱਲ ਕੀ ਹੈ?
ਭਾਈ, ਇਹਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਵਿਚਾਰਨਯੋਗ ਨੇ।
ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੀ ਮੈਂ ਗੱਲ ਸ਼ੁਰੂ ਤੋਂ ਲੈਣਾ ਵਾ ਕਿ ਕੁਦਰਤ ਹੀਲਸ, ਠੀਕ ਹੈ, ਕੁਦਰਤ ਬੰਦੇ ਨੂੰ ਠੀਕ ਕਰਦੀ ਆ। ਇਹ ਭਾਈ ਕੁਦਰਤ ਦੇਖੋ ਬਹੁਤ ਸਲੋ ਚੱਲਦੀ ਆ। ਤੁਸੀਂ ਇਹ ਵੀ ਗੱਲ ਕਹੀ, ਬਿਲਕੁਲ ਸਹੀ ਕਿਹਾ। ਜਦੋਂ ਕੋਈ ਪੇੜ ਛੋਟਾ ਬੀਜ ਬੀਜਦੇ ਆ, ਹੌਲੀ ਹੌਲੀ ਵੱਡਾ ਹੁੰਦਾ, ਸਲੋ ਪ੍ਰੋਸੈਸ ਹੈ। ਇਨਸਾਨ ਪੈਦਾ ਹੁੰਦਾ ਹੈ, ਸਲੋ ਪ੍ਰੋਸੈਸ ਹੈ, ਫਿਰ ਵੱਡਾ ਹੁੰਦਾ ਹੈ। ਇਸ ਤਰ੍ਹਾਂ ਕੋਈ ਵੀ ਬਿਮਾਰੀ ਜਦੋਂ ਸਰੀਰ ਵਿੱਚ ਆਉਂਦੀ ਆ, ਉਹ ਸਲੋ ਸਲੋ ਗਰੋ ਕਰਦੀ ਆ। ਜਿਹੜੀ ਤੁਸੀਂ ਬੀਪੀ ਦੀ ਗੱਲ ਕਰ ਰਹੇ ਹੋ ਜਾਂ ਸ਼ੂਗਰ ਦੀ ਗੱਲ ਕਰ ਰਹੇ ਹੋ, ਸ਼ੂਗਰ ਭਾਜੀ ਇੱਕ ਕਹਿ ਸਕਦੇ ਹਾਂ ਵੀ ਇੱਕ ਸਕੈਮ ਵੀ ਚੱਲ ਰਿਹਾ ਹੈ ਤੇ ਨਾਲੇ ਇਹਦੇ ਵਿੱਚ ਕੀ ਹੋ ਰਿਹਾ ਹੈ, ਜੋ ਮੈਡੀਕਲ ਸਾਇੰਸ ਆ, ਜੋ ਉਹ ਗੱਲ ਕਹਿਣਾ ਚਾਹ ਰਹੀ ਹੈ ਦੁਨੀਆ ਤੱਕ, ਜਿੱਦਾਂ ਲੈਂਸੈਟ ਯੂਨੀਵਰਸ ਮੈਗਜ਼ੀਨ ਹੋ ਗਈ, ਕੋਕਰੇਨ ਹੋ ਗਈ, ਇਹ ਕਾਫੀ ਵੱਡੀਆਂ ਮੈਗਜ਼ੀਨਾਂ ਨੇ ਜੋ ਦੁਨੀਆ ਦੀਆਂ ਜੋ ਸਹੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀਆਂ ਨੇ, ਪਰ ਸਾਡੇ ਤੱਕ ਉਹ ਗੱਲ ਨਹੀਂ ਪਹੁੰਚ ਰਹੀ, ਤਾਂ ਜੋ ਅਸੀਂ ਬਾਰ-ਬਾਰ ਬਿਮਾਰੀ ਵਿੱਚ ਪੈ ਰਹੇ ਹਾਂ। ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਸ਼ੂਗਰ ਹੈ, ਜਿਹੜੀ ਕੋਕਰੇਨ ਕਹਿੰਦੀ ਹੈ, ਲੈਂਸੈਟ ਕਹਿੰਦੀ ਹੈ ਕਿ ਦੋ ਸੌ ਪੰਜਾਹ ਜਿਹੜਾ ਤੁਹਾਡਾ ਖਾਣਾ ਖਾਣ ਤੋਂ ਬਾਅਦ।
ਇਹ ਐਵਰੇਜ ਹੈ, ਨਾਰਮਲ ਹੈ।
ਨਾਰਮਲ ਆ।
ਅੱਛਾ, ਇਹਦੇ ਤੇ ਦਵਾਈ ਦੇਣੀ ਸ਼ੁਰੂ ਕਰ ਦਿੰਦੇ ਨੇ ਡਾਕਟਰ ਤਾਂ।
ਭਾਈ ਉਹ ਦੋ ਸੌ ਤੋਂ ਪਹਿਲੇ ਹੀ ਦੇਣਾ ਸ਼ੁਰੂ ਕਰ ਦਿੰਦੇ ਨੇ।
ਅੱਛਾ ਜੀ, ਇਹਦੇ ਬਹੁਤ ਵੱਡਾ ਸਕੈਮ ਹੈ।
ਹਾਂਜੀ,
ਕੌਣ ਨੇ, ਕਰ ਕੌਣ ਰਿਹਾ ਸਾਨੂੰ ਇਹ? ਇਹ ਕਿਹੜਾ ਮਾਫੀਆ ਬੈਠਾ ਹੈ ਜਿਹੜਾ ਸਾਡੇ ਉੱਤੇ ਸਾਨੂੰ ਇੰਨਾ ਕੁ ਜ਼ਿਆਦਾ ਦਿਮਾਗ 'ਚ ਸ਼ੂਗਰ ਦਾ ਹਊਆ ਬਣਾਤਾ, ਇੱਕ ਛੋਟੇ ਬੱਚੇ ਨੂੰ ਵੀ ਕਹਿ ਦਿੰਦੇ ਨੇ ਕਿ ਲੋਕ ਹਾਂ ਪ੍ਰੀ ਡਾਇਬਟਿਕਸ ਨੇ।
ਇਹ ਪ੍ਰੀ ਡਾਇਬਟਿਕ ਨੇ। ਹਾਂਜੀ ਹਾਂਜੀ
ਤੇ ਜਿਹੜੇ ਨਾਰਮਲ ਰੋਟੀ ਖਾ ਕੇ ਜਿਹੜੇ ਚੈੱਕ ਕਰਦੇ ਨੇ, ਮੇਰੇ ਨਾਲ ਸੀਗੇ ਕਾਫੀ ਭਾਜੀ ਜਿਮ ਲਾਉਂਦੇ ਨੇ, ਉਹ ਕਈ ਤਾਂ ਪਹਿਲੇ ਸੀਗੇ ਕਿ ਗੋਲੀ ਖਾ ਕੇ ਆਉਂਦੇ ਸੀ।
ਹੂੰ
ਚਲੋ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਦਿਮਾਗ ਚੋਂ ਕੱਢਤਾ ਕਿ ਇਹ ਜਿਹੜਾ ਸਕੈਮ ਹੈ ਇਹ ਚੋਂ ਨਿਕਲੋ, ਤੁਸੀਂ ਵਰਕਆਊਟ ਕਰੋ, ਪਸੀਨਾ ਕੱਢੋ, ਤਾਂ ਜੋ ਜਿਹੜਾ ਤੁਹਾਡਾ ਬੋਡੀ ਜਿਹੜੀ ਹੈ ਉਹ ਬੈਲੈਂਸ ਕਰੇ ਜਿਹੜੀ ਸ਼ੂਗਰ ਜਿਹੜੀ ਵਧੀ ਘਟੀ ਹੁੰਦੀ, ਕਿਉਂਕਿ ਬੋਡੀ ਨੇ ਸ਼ੂਗਰ ਅਪ ਐਂਡ ਡਾਊਨ ਕਰਨੀ ਹੈ, ਗਲੂਕੋਜ਼ ਸਪਾਈਕ ਹੋਣਾ ਹੀ ਆ, ਖਾਵਾਂਗੇ ਤਾਂ ਨੂੰ ਜਾਊਗਾ, ਫਿਰ ਬਰਨ ਕਰਾਂਗੇ ਥੱਲੇ ਜਾਣਾ ਆ।
ਹੂੰ ਬਿਲਕੁਲ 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 ਬਿਲਕੁਲ
ਉਹਦੀ ਤਾਂ ਮੈਂ ਗੋਲੀ ਛੁਡਾਤੀ, ਪਰ ਉਹ ਇੱਕ ਬੰਦੇ ਦੀ ਛੁੱਟੀ ਹੈ, ਪਰ ਇੱਥੇ ਤਾਂ ਪੰਜਾਬ ਪੂਰਾ ਭਰਿਆ ਪਿਆ ਹੈ।
ਹਾਂਜੀ। ਭਾਈ ਦੇਖੋ, ਅਸੀਂ ਸਾਡੇ ਹਿਮਸ ਗਰੁੱਪ ਆਫ ਹਸਪੀਟਲ ਨੇ ਚੰਡੀਗੜ੍ਹ ਨੇ, ਆਲ ਓਵਰ ਇੰਡੀਆ ਨੇ, ਸਾਡੇ ਕਲੀਨਿਕ ਵੀ ਨੇ ਪੰਜ ਸੌ ਤੇ ਜ਼ਿਆਦਾ। ਸਾਡਾ ਇੱਕੋ ਹੀ ਇੱਕੋ ਹੀ ਸਾਡਾ ਮੋਟਿਵ ਰਿਹਾ ਕਿ ਬੰਦੇ ਨੂੰ ਕੋਈ ਵੀ ਡਾਕਟਰ ਜਾਂ ਕੋਈ ਵੀ ਗੋਲੀ ਠੀਕ ਨਹੀਂ ਕਰ ਸਕਦੀ।
ਇਹ ਇਹ ਤਾਂ ਇਹ ਇਹ ਗੱਲ ਤਾਂ ਮੈਂ ਵੀ ਮੰਨਦਾ ਕਿ ਜਿੰਨੇ ਵੀ ਐਲੋਪੈਥੀ ਦਵਾਈ ਹੈ, that can control some time, ਥੋੜੇ time that can manage.
ਹਾਂਜੀ, that can manage only, but that cannot cure you anyway.
ਉਹ ਜਿਹੜੀ ਮੈਡੀਸਿਨ ਹੈ ਐਲੋਪੈਥੀ ਵਾਲੀ, ਉਹ ਭਾਜੀ ਕਹਿੰਦੇ well that can't cure your disease.
And any yes.
ਹਾਂ, ਕੋਈ ਵੀ ਡਿਸੀਜ਼ ਕਿਉਰ ਨਹੀਂ ਕਰਦੀ। ਹੋ ਸਕਦਾ ਥੋੜੇ ਇੱਕ ਦੋ ਦਿਨ ਵਾਸਤੇ ਮੈਨੇਜ ਕਰ ਲੇ। ਕਹਿੰਦੇ ਨਾ ਕਿ ਆਪਾਂ ਦਰਦ ਬਹੁਤ ਹੋ ਰਹੀ ਹੈ ਮੰਨ ਲਓ ਕਿਸੇ ਪਾਰਟ ਦੇ ਵਿੱਚ, ਤੇ ਆਪਾਂ ਦਰਦ ਵਾਲੀ ਗੋਲੀ ਖਾ ਲਈ ਪੇਨ ਕਿਲਰ, ਉਹ ਵੱਧ ਤੋਂ ਵੱਧ ਪੰਜ ਛੇ ਘੰਟੇ ਬਾਅਦ ਫਿਰ ਦਰਦ ਉੱਥੇ ਦੀ ਉੱਥੇ, ਦਰਦ ਨਹੀਂ ਗਾਇਬ ਹੋਈ ਹੁੰਦੀ, ਸਾਡੇ ਨਰਵ ਸਿਸਟਮ ਨੂੰ ਸੁੰਨ ਕਰ ਦਿੰਦੇ ਨੇ। ਇਸ
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਕਹੀ ਤੁਸੀਂ। ਜਿੱਦਾਂ ਤੁਸੀਂ ਕਿਹਾ ਵੀ ਤੁਹਾਡਾ ਸਾਡਾ ਸਪਾਈਕ ਕਿਉਂ ਹੁੰਦਾ ਵਾ, ਸਾਡਾ ਗਲੂਕੋਜ਼ ਜਾਂ ਸਾਡਾ ਡਾਇਬਟੀਜ਼, ਜਦੋਂ ਭਾਜੀ ਅਸੀਂ ਰਾਤ ਨੂੰ ਸੌਂਦੇ ਹਾਂ, ਤੇ ਸਾਰੀ ਦੁਨੀਆ 'ਚ ਤੁਸੀਂ ਦੇਖਿਆ ਹੋਣਾ ਵਾ, ਲੋਕਾਂ ਦਾ ਦੋ ਢਾਈ ਵਜੇ, ਤਿੰਨ, ਸਾਢੇ ਤਿੰਨ, ਕਿਸੇ ਦੀ ਚਾਰ ਵਜੇ ਜਾਗ ਖੁੱਲ੍ਹਦੀ ਆ, ਖੁੱਲ੍ਹਦੀ ਆ ਨਾ?
ਹੂੰ ਹੂੰ ਖੁੱਲਦੀ ਹੈ, ਮੈਂ ਬਹੁਤ ਸੁਣਿਆ।
ਹਾਂ, ਉਹ ਕਿਉਂ ਖੁੱਲ੍ਹਦੀ ਆ? ਕਿਉਂਕਿ ਬਲੱਡ ਵਿੱਚ ਜਦੋਂ ਸ਼ੂਗਰ ਖਤਮ ਹੋ ਜਾਂਦੀ ਆ ਤੇ ਜਿਹੜਾ ਲਿਵਰ ਆ ਇਮੀਡੀਏਟ ਸਪਲਾਈ ਦਿੰਦਾ ਵਾ, ਬਲੱਡ ਵਿੱਚ ਸ਼ੂਗਰ ਵਧਾ ਦਿੰਦਾ ਵਾ।
ਹਾਂ, ਤੇ ਉਹਨੂੰ ਜ਼ਿਆਦਾ ਐਕਟੀਵਿਟੀ ਕਰਨੀ ਪੈਂਦੀ ਹੈ ਤੇ ਇੱਕਦਮ ਅਵੇਕ ਹੋ ਜਾਂਦੇ ਹੈ ਨਾ।
ਹਾਂ ਹਾਂਜੀ, ਇੱਕਦਮ। ਹਾਂ, ਉਸ ਟਾਈਮ ਸਾਡੀ ਜਾਗ ਖੁੱਲ੍ਹ ਜਾਂਦੀ ਹੈ, ਸਾਨੂੰ ਲੱਗਦਾ ਪਤਾ ਨਹੀਂ ਕੀ ਹੋ ਗਿਆ।
ਹੂੰ
ਉਹੀ ਸ਼ੂਗਰ ਜਦੋਂ ਅਸੀਂ ਸਵੇਰੇ ਚੈੱਕ ਕਰਦੇ ਹਾਂ, ਕੋਈ ਕਹਿੰਦਾ ਮੇਰੀ ਸ਼ੂਗਰ ਬਹੁਤ ਵੱਧ ਗਈ ਆ ਜੀ, ਉਹ ਵਧੀ ਨਹੀਂ ਆ।
ਹੂੰ
ਉਹ ਅਗਰ ਤੁਹਾਡੇ ਬਾਡੀ ਦੇ ਅੰਦਰ ਸ਼ੂਗਰ ਨਹੀਂ ਹੋਏਗੀ ਤਾਂ ਤੁਸੀਂ ਕੋਈ ਕੰਮ ਹੀ ਨਹੀਂ ਕਰ ਸਕਦੇ।
ਹਾਂ, ਗਲੂਕੋਜ਼ ਕਹਿੰਦੇ, ਗਲੂਕੋਜ਼ ਤੋਂ ਬਿਨਾਂ ਤਾਂ ਕੰਮ ਹੀ ਨਹੀਂ।
ਹਾਂ ਹਾਂਜੀ ਹਾਂਜੀ
ਡਾਕਟਰ ਗਲੂਕੋਜ਼ ਖੁਦ ਲਾਉਂਦੇ ਨੇ, ਉਹ ਸਪਾਈਕ ਵਾਸਤੇ ਹੀ ਲਾਉਂਦੇ ਨੇ ਕਿ ਗਲੂਕੋਜ਼ ਸਪਾਈਕ ਹੋਵੇ।
ਹਾਂਜੀ
ਲੋਕਾਂ ਨੂੰ ਕਨਫਿਊਜ਼ਨ ਹੈ, ਅਸਲ 'ਚ ਗਲੂਕੋਜ਼ ਕੀ ਹੈ? ਸਾਡੇ ਮਸਲ ਦੀ ਖੁਰਾਕ ਹੈ। ਗਲੂਕੋਜ਼ ਕੀ ਹੈ? ਇੱਕਦਮ ਤੁਹਾਡੇ ਬਲੱਡ ਦੇ ਵਿੱਚ ਜਾ ਕੇ ਤੁਹਾਡਾ ਗਲੂਕੋਜ਼ ਜਿਹੜਾ ਬਲੱਡ ਸ਼ੂਗਰ ਸਪਾਈਕ ਕਰਦਾ ਹੈ, ਤੁਹਾਨੂੰ ਐ ਲੱਗਦਾ ਕਿ ਮੈਂ ਐਕਟਿਵ ਹਾਂ। ਤਾਂ ਕਰਕੇ ਜਿਹੜਾ ਬੰਦਾ ਬਿਮਾਰ ਹੁੰਦਾ ਤੇ ਉਹਨਾਂ ਨੂੰ ਡਾਕਟਰ ਇੱਕਦਮ ਗਲੂਕੋਜ਼ ਲਾ ਦਿੰਦੇ ਨੇ। ਕਾਫੀ ਮਿੱਥ ਨੇ ਜਿਹੜੇ ਆਪਾਂ ਨੂੰ ਕਲੀਅਰ ਨਹੀਂ ਹੈਗੇ।
ਹਾਂਜੀ ਹਾਂਜੀ ਹਾਂ ਹਾਂਜੀ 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 ਇਹਦੇ 'ਚ ਬਹੁਤ ਮਿੱਥ ਨੇ ਭਾਜੀ। ਜੇ ਆਪਾਂ ਗੱਲ ਕਰੀਏ ਕਿ ਗਲੂਕੋਜ਼ ਦੀ ਜਾਂ ਸ਼ੂਗਰ ਦੀ, ਤੁਸੀਂ ਭਾਜੀ ਸਿਰਫ ਸ਼ੂਗਰ ਦਾ ਜੋ ਕੁਦਰਤੀ ਤਰੀਕਾ ਹੈ ਉਹ ਤੁਸੀਂ ਚੈੱਕ ਕਰਨਾ।
ਹੂੰ
ਕੁਦਰਤੀ ਤਰੀਕਾ ਇੱਕੋ ਹੀ ਆ ਕਿ ਤੁਸੀਂ ਕੋਈ ਕੱਚੀ ਜਗ੍ਹਾ ਤੇ ਟੋਇਲਟ ਯੂਰਿਨ ਪਾਸ ਕਰੋ, ਤੇ ਜੇ ਤੁਸੀਂ ਦੇਖੋ ਕਿ ਉੱਥੇ ਚੌਵੀਆਂ ਘੰਟਿਆਂ 'ਚ, ਬਾਰਾਂ ਘੰਟਿਆਂ 'ਚ ਜਾਂ ਬਹੱਤਰ ਘੰਟਿਆਂ ਵਿੱਚ ਕੀੜੀਆਂ ਜਾਂ ਕੁਛ ਛੋਟੇ ਜਾਨਵਰ ਆ ਰਹੇ ਨੇ, ਫਿਰ ਤੁਹਾਨੂੰ ਸ਼ੂਗਰ ਆ।
ਅੱਛਾ, ਹਾਂ,
ਜਾਂ ਤੁਸੀਂ ਜਦੋਂ ਚਾਰ ਜਣੇ ਮਿਲ ਕੇ ਖਾਣਾ ਖਾਂਦੇ ਹੋ, ਹਨਾ, ਖਾਣਾ ਖਾਂਦੇ ਹੋ, ਜਿਹੜਾ ਤੁਹਾਡਾ ਅਪਰ ਬੋਡੀ ਆ, ਜੇ ਉਹਦੇ ਵਿੱਚ ਪਸੀਨਾ ਆ ਰਿਹਾ ਵਾ, ਫਿਰ ਤਾਂ ਤੁਸੀਂ ਇਹ real symptom of the you are diabetes.
ਹੂੰ ਹੂੰ Diabetic and ਤੁਹਾਡਾ ਬਲੱਡ ਸ਼ੂਗਰ, ਬਲੱਡ ਬੀਪੀ ਵੀ ਵੱਧ ਰਿਹਾ ਹਨਾ।
ਹਾਂ ਹਾਂਜੀ, ਇਹ
ਇਹਨਾਂ ਨੇ ਦੋ ਵਧੀਆ ਬਹੁਤ ਚੀਜ਼ਾਂ ਕਹੀਆਂ। ਜਿਹੜੇ ਬੰਦੇ ਨੂੰ ਲੱਗਦਾ ਕਿ ਮੈਨੂੰ ਬੀਪੀ ਸ਼ੂਗਰ ਦੀ ਪ੍ਰੋਬਲਮ ਹੈ, ਸਿੱਧਾ ਤਰੀਕਾ ਚੈੱਕ ਕਰਨ ਦਾ ਆ, ਕਿਸੇ ਖਾਲੀ ਜਗ੍ਹਾ, ਕੱਚੀ ਜਗ੍ਹਾ, ਮਤਲਬ ਮਿੱਟੀ ਵਾਲੀ ਜਗ੍ਹਾ ਤੇ ਯੂਰੀਨ ਆਪਣਾ ਪਾਸ ਕਰੋ। ਉੱਥੇ ਜੇ ਕੀੜੀਆਂ ਦੋ ਤਿੰਨ ਘੰਟੇ ਚਾਰ ਘੰਟੇ ਦੇ ਵਿੱਚ ਇਕੱਠੀਆਂ ਹੋ ਜਾਣ, ਮਤਲਬ ਤੁਹਾਡਾ ਯੂਰੀਨ 'ਚ ਸ਼ੂਗਰ ਹੈ, ਮਤਲਬ ਤੁਹਾਡੀ ਬਾਡੀ ਸ਼ੂਗਰ ਵਧੀ ਹੋਈ ਹੈ। ਦੂਜਾ, ਜਿਹਨੂੰ ਬੀਪੀ ਦੀ ਪ੍ਰੋਬਲਮ ਹੈ, ਖਾਂਦੇ ਸਾਰ ਹੀ ਨੱਕ ਦਾ ਮੂੰਹ ਸਾਰਾ ਪਸੀਨੇ ਨਾਲ ਭਰ ਗਿਆ, ਇੱਕਦਮ ਉਹਦਾ ਬੀਪੀ ਵੱਧ ਗਿਆ ਰੋਟੀ ਖਾਂਦੇ ਸਾਰ, ਉਹਨੂੰ ਵੀ ਪ੍ਰੋਬਲਮ ਹੈ ਇਸ ਚੀਜ਼ ਦੀ।
ਹਾਂਜੀ ਬਿਲਕੁਲ ਭਾਜੀ ਨੇ ਸਹੀ ਐਕਸਪਲੇਨ ਕੀਤਾ ਵਾ। ਤੇ ਅਗਰ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿੱਦਾਂ ਸ਼ੂਗਰ ਤੁਹਾਡੀ ਜ਼ਿਆਦਾ ਵਾ, ਹਨਾ, ਤੁਹਾਡੇ ਬਹੁਤ ਸਾਰੇ ਫਰੂਟ ਬੰਦ ਹੋਣਗੇ। ਜਿੱਦਾਂ ਡਾਕਟਰ ਆਮ ਹੀ ਕਹਿ ਦਿੰਦਾ ਤੁਸੀਂ ਕੇਲਾ ਨਹੀਂ ਖਾ ਸਕਦੇ, ਚੀਕੂ ਚੀਕੂ ਬੰਦ ਹੋ ਗਿਆ, ਅੰਬ ਤੁਸੀਂ ਨਹੀਂ ਖਾ ਸਕਦੇ।
ਬਿਲਕੁਲ। ਹਾਂ, ਚੀਕੂ ਬੰਦ ਹੋ ਗਿਆ, ਅੰਬ ਨਹੀਂ ਖਾ ਸਕਦੇ।
ਦੇਖੋ ਭਾਈ, ਜੇ ਤੁਸੀਂ ਅੱਜ ਹਸਪੀਟਲ ਆਓ ਨਾ ਕਦੀ, ਤੇ ਪਹਿਲੇ ਦਿਨ ਜਿਸ ਦਿਨ ਅਸੀਂ ਪੇਸ਼ੈਂਟ ਐਡਮਿਟ ਕਰਦੇ ਹਾਂ, ਅਸੀਂ ਪਹਿਲੇ ਦਿਨ ਹੀ ਉਸਨੂੰ ਇੱਕ ਕਿਲੋ ਅੰਬ ਖਿਲਾ ਦਿੰਦੇ ਹਾਂ ਸ਼ੂਗਰ ਵਾਲੇ ਨੂੰ, ਪਹਿਲੇ ਦਿਨ ਉਹਦਾ ਡਰ ਕੱਢ ਦਈਦਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਤੇ ਜਿਹੜੀ ਫਰੂਟਸ ਦੇ ਅੰਦਰ ਭਾਜੀ ਗਲੂਕੋ ਫਰਕਟੋਜ਼ ਹੁੰਦੀ ਆ, ਉਹ ਗੁੱਡ ਸ਼ੂਗਰ ਹੁੰਦੀ ਆ, ਉਹ ਤੁਹਾਡੇ ਕੋਈ ਵੀ ਤੁਹਾਨੂੰ ਨੁਕਸਾਨ ਨਹੀਂ ਕਰਦੀ।
ਫਰਕਟੋਜ਼ ਹੁੰਦੀ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ
ਇਹ ਬਿਲਕੁਲ ਮਿੱਥ ਕੱਢ ਦਿਓ। ਜੇ ਕਿਸੇ ਨੂੰ ਡਰ ਲੱਗਦਾ ਵਾ ਵੀ ਇਹ ਚੀਜ਼ ਭਾਜੀ ਜੋ ਮੈਂ ਇਸ ਪਲੇਟਫਾਰਮ ਤੇ ਬਹਿ ਕੇ ਝੂਠ ਬੋਲ ਰਿਹਾ ਵਾਂ, ਉਹ ਭਾਜੀ ਮੈਡੀਕਲ ਜਰਨਲ ਜੋ ਕਹਿ ਰਹੀ ਹੈ ਉਸ ਬਾਰੇ ਕਹਿ ਰਿਹਾ, ਨਹੀਂ ਸੀ ਤੁਸੀਂ ਸਾਡੇ ਵੀ doctor B R C clinic hospital ਆ ਕੇ ਚੈੱਕ ਕਰ ਸਕਦੇ ਹੋ, ਹਜ਼ਾਰਾਂ ਹੀ ਪੇਸ਼ੈਂਟ ਨੇ।
ਬਹੁਤ ਵਧੀਆ ਭਾਜੀ ਨੇ ਪੁਆਇੰਟ ਕਿਹਾ ਵਾ, ਇਹ ਡਰ ਕੱਢਿਆ ਕਿ ਜੇ ਕਿਸੇ ਨੂੰ ਸ਼ੂਗਰ ਹੈ, ਉਹ ਫਰਕਟੋਜ਼ ਮਤਲਬ ਫਰੂਟਸ ਜਿਹੜੇ ਖਾ ਸਕਦੇ ਨੇ, ਕਿਉਂਕਿ ਭਾਜੀ ਕਹਿ ਰਹੇ ਨੇ ਕਿ ਫਰਕਟੋਜ਼ ਤੁਹਾਡੀ ਸ਼ੂਗਰ ਨਹੀਂ ਹੀ ਵਧਾਉਂਦੀ। ਇਸ ਪੁਆਇੰਟ ਨੂੰ ਬਿਲਕੁਲ ਧਿਆਨ ਨਾਲ ਸੋਚਿਓ ਤੇ ਜ਼ਰੂਰ ਇਸ ਤੇ ਵਿਚਾਰ ਕਰਿਓ।
ਤੁਸੀਂ ਭਾਜੀ ਫਰੂਟ ਖਾਓ, ਤੁਸੀਂ ਹਰ ਇੱਕ ਚੀਜ਼ ਖਾ ਸਕਦੇ ਹੋ। ਜਿਹੜਾ ਤੁਹਾਡਾ ਜਿਹੜਾ ਟਾਈਮਿੰਗ ਆ ਨਾ, ਸਿਰਫ ਉਸ ਨੂੰ ਮੇਨਟੇਨ ਕਰਨ ਦੀ ਲੋੜ ਆ।
ਅੱਛਾ।
ਜਦੋਂ ਤੁਸੀਂ ਕੋਈ ਵੀ ਫਰੂਟਸ ਖਾਂਦੇ ਹੋ, ਤੁਹਾਡੀ ਇਨਸੂਲਿਨ ਸਪਾਈਕ ਹੁੰਦੀ ਆ, ਕੰਟਰੋਲ ਕਰਦੀ ਆ ਉਹਨੂੰ ਜਾ ਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕੰਟਰੋਲ ਕਿਉਂ ਕਰਦੀ ਆ? ਕਿਉਂਕਿ ਇਹ ਕੁਦਰਤੀ ਇੱਕ ਦੋ ਤਰ੍ਹਾਂ ਦੇ ਹਾਰਮੋਨ ਬਾਡੀ ਵਿੱਚ ਬਹੁਤ ਹੀ ਭਾਜੀ ਜ਼ਰੂਰੀ ਹਨ।
ਹੂੰ
ਇੱਕ ਹੈ ਇਨਸੂਲਿਨ, ਦੂਸਰਾ ਵਿਟਾਮਿਨ ਡੀ। ਆਪਾਂ ਉਹਨੂੰ ਵਿਟਾਮਿਨ ਕਹਿ ਦਿੰਦੇ ਆ, actually that is not a vitamin, that is a hormone.
ਹੂੰ ਹੂੰ
ਅਗਰ ਤੁਹਾਡਾ ਉਹ ਬੈਲੈਂਸ ਰਹੇਗਾ ਨਾ ਬੋਡੀ 'ਚ, ਤੁਹਾਡਾ ਸਭ ਕੁਝ ਠੀਕ ਰਹੇਗਾ।
ਹੂੰ ਮਤਲਬ ਤੁਹਾਡੇ ਤੁਸੀਂ ਕਹਿ ਰਹੇ ਹੋ ਕਿ ਜਿੰਨੇ ਵੀ ਵਿਟਾਮਿਨਸ ਹੁੰਦੇ ਨੇ, ਉਹ ਐਕਚੁਅਲੀ ਬੋਡੀ ਪੈਨਕ੍ਰੀਅਸ ਜਿਹੜਾ ਨਾ ਉਹ ਹਾਰਮੋਨ ਰਿਲੀਜ਼ ਕਰਦਾ ਆ, ਉਹ ਬੈਲੈਂਸ ਕਰਦਾ।
ਹਾਂਜੀ ਹਾਂ।
ਠੀਕ ਹੈ ਜੀ।
ਤੇ ਜਦੋਂ ਤੁਸੀਂ ਪੈ- ਜਦੋਂ ਪੈਨਕ੍ਰੀਆਸ ਨੇ ਤੁਹਾਡਾ ਹਾਰਮੋਨ ਇਨਸੂਲਿਨ ਰਿਲੀਜ਼ ਕੀਤਾ, ਇਨਸੂਲਿਨ ਰਿਲੀਜ਼ ਕੀਤਾ, ਉਹਨੂੰ ਉਸ ਨੂੰ ਕੰਟਰੋਲ ਕਰ ਲਿਆ।
ਹੂੰ
ਪਰ ਕਈ ਲੋਕ ਕੀ ਹੁੰਦੇ ਨੇ, ਕਈਆਂ ਦੀ ਆਦਤ ਹੁੰਦੀ ਆ, ਜਿਵੇਂ ਹੁਣ ਜਿਮ ਕਰਕੇ ਗਏ, ਖਾਓ ਪੀਓ ਆਪਣਾ ਵਧੀਆ ਫਰੂਟ ਖਾਓ, ਉਸ ਤੋਂ ਬਾਅਦ ਜਿੰਨਾ ਫਰੂਟ ਖਾ ਸਕਦੇ ਹੋ ਭਾਜੀ ਖਾਓ, ਕੇਲਾ ਖਾਓ, ਫਰੂਟ ਜੋ ਵੀ ਤੁਸੀਂ ਖਾਣਾ।
ਹੂੰ ਹੂੰ
ਖਾਣ ਤੋਂ ਬਾਅਦ ਫਿਰ ਆਪਣਾ ਜੋ ਬ੍ਰੇਕਫਾਸਟ ਕਰਨਾ ਹੈ, ਜਿੱਦਾਂ ਜੋ ਵੀ ਤੁਸੀਂ ਕਰਨਾ ਹੈ, ਰੋਟੀ ਖਾਣੀ ਹੈ, ਜੋ ਵੀ ਤੁਸੀਂ ਰਿਕਮੈਂਡ ਕਰਦੇ ਹੋ ਹਨਾ, ਉਹ ਤੁਸੀਂ ਖਾਓ।
ਹੂੰ ਹੂੰ
ਪਰ ਉਹ ਖਾਣ ਤੋਂ ਬਾਅਦ ਫਿਰ ਸਟਾਪ ਹੋ ਜਾਓ। ਫਿਰ ਸ਼ਾਮਾਂ ਤੱਕ ਪ੍ਰੀ ਪੰਜ ਛੇ ਵਜੇ ਤੱਕ ਜਦੋਂ ਜਿਹੜਾ ਡਿਫਰੈਂਸ ਹੁੰਦਾ ਤੁਹਾਡਾ ਸ਼ਾਮਾਂ ਦਾ, ਉਦੋਂ ਤੱਕ ਕੁਛ ਨਾ ਖਾਓ।
ਹੂੰ
ਉਸ ਉਹ ਜਿਹੜਾ ਟਾਈਮ ਲਾਈਨ ਹੁੰਦੀ ਆ, ਉਹ ਬੋਡੀ ਰਿਪੇਅਰ ਕਰਨ ਦੀ ਹੁੰਦੀ ਆ। ਜਦੋਂ ਤੁਸੀਂ ਬਾਰ-ਬਾਰ ਖਾਂਦੇ ਹੋ ਨਾ, ਬਾਰ-ਬਾਰ ਇਨਸੂਲਿਨ ਰਿਲੀਜ਼ ਕਰਦਾ ਹੈ ਪੈਨਕ੍ਰੀਆਸ, ਤੇ ਉਹ ਬੰਦਾ ਸ਼ੂਗਰ ਪੇਸ਼ੈਂਟ ਬਣ ਜਾਂਦਾ।
ਹੂੰ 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 ਮਤਲਬ ਜਦੋਂ ਭਾਜੀ ਦਾ ਕਹਿਣਾ ਹੈ ਕਿ ਜਦੋਂ ਆਪਾਂ ਰੱਜ ਕੇ ਖਾ ਲਿਆ ਤੇ ਲੀਵਰ ਨੂੰ ਚਾਰ ਪੰਜ ਘੰਟੇ ਪਚਾਉਣ ਦੀ ਵੇਟ ਵੀ ਕਰੀਏ ਆਪਾਂ ਕਿ ਜਿਹੜਾ ਖਾਧਾ ਪੀਤਾ ਆ ਉਹ ਮਤਲਬ ਦੇਸੀ ਭਾਸ਼ਾ ਦੇ ਵਿੱਚ ਹੈ ਕਿ ਪਚਾ ਲਵੇ। ਭਾਜੀ ਹੁਣ ਕਹਿ ਰਹੇ ਕਿ ਪੈਨਕ੍ਰੀਆਸ ਜਿਹੜੇ ਆ ਇਨਸੂਲਿਨ ਰਿਲੀਜ਼ ਕਰਨਗੇ, ਇਨਸੂਲਿਨ ਹਾਰਮੋਨ, ਤਾਂ ਕਿ ਉਹ ਜਿਹੜੀ ਬਲੱਡ ਦੇ ਵਿੱਚ ਸ਼ੂਗਰ ਹੈ ਉਹਨੂੰ ਬੈਲੈਂਸ ਕਰ ਸਕੇ।
ਹਾਂਜੀ
ਬਟ ਦੇਸੀ ਭਾਸ਼ਾ ਹੈ ਕਿ ਲੀਵਰ ਪਚਾ ਸਕੇ ਚੰਗਾ, ਉਹਨੂੰ ਟਾਈਮ ਦਿਓ ਥੋੜਾ ਜਿਹਾ।
ਹਾਂਜੀ, ਬਾਰ-ਬਾਰ ਘੱਟ ਖਾਓ।
ਹੂੰ
ਤੇ ਖਾਣ ਇੱਕ ਖਾਣ ਦੇ ਤੇ ਦੂਸਰੇ ਖਾਣ ਦੇ ਵਿੱਚ ਜਿਹੜਾ ਇੰਡੀਅਨ ਟ੍ਰੈਡੀਸ਼ਨ ਆ, ਪੁਰਾਣੇ ਜ਼ਮਾਨੇ ਤੋਂ ਆ ਰਿਹਾ ਵੀ ਦੋ ਟੂ ਖਾਣਾ ਕਹਿੰਦੇ ਨੇ ਇਹ, ਤੇ ਉਹਦੇ ਉੱਤੇ ਆ ਜਾਓ। ਤੇ ਸ਼ਾਮਾਂ ਦਾ ਚਾਰ ਪੰਜ ਵਜੇ ਜਿੱਦਾਂ ਹੀ ਤੁਸੀਂ ਖਾਣਾ ਚਾਲੂ ਕਰ ਦੋਗੇ, ਭਾਜੀ ਸਾਡਾ ਗੋਲਡਨ ਰੂਲ ਆ ਕਿ ਜਿਹੜਾ ਬੰਦਾ ਛੇ ਤੋਂ ਸੱਤ ਵਜੇ ਤੱਕ ਰੋਟੀ ਖਾ ਲੇਗਾ, ਉਹ ਕਦੀ ਵੀ ਡਾਇਬਟਿਕ ਬੀਪੀ ਦਾ ਪੇਸ਼ੈਂਟ ਨਹੀਂ ਹੋਏਗਾ।
ਹੋ ਸਕਦਾ। ਮਤਲਬ ਸਾਰੀ ਕਹਾਣੀ ਜਿਹੜੀ ਜੁੜੀ ਹੈ ਕਿ ਆਪਾਂ ਡਿਨਰ ਰਾਤ ਨੂੰ ਖਾ ਕੇ, ਰੱਜ ਕੇ ਖਾ ਕੇ ਤੇ ਲੰਮੇ ਪੈ ਜਾਂਦੇ ਆ।
ਟਾਈਮ ਨਾ ਖਾ ਲਈਏ। ਹਾਂਜੀ ਹਾਂਜੀ
ਰੋਟੀ ਵੀ ਖਾ ਲਈ ਨੌ ਦਸ ਵਜੇ ਨਾਲ, ਉਸ ਤੋਂ ਬਾਅਦ ਦੁੱਧ ਵੀ ਕਹਿੰਦੇ ਆ ਗਿਆ, ਦੁੱਧ ਨਾਲ ਇੱਕ ਅੱਧਾ ਬਰਫੀ ਦਾ ਪੀਸ ਵੀ ਸਵਾਦ ਲੱਗਦਾ ਆ ਫਿਰ, ਤੇ ਫਿਰ ਲੀਵਰ ਇਦਾਂ ਹੀ ਪਿਆ ਰਹਿੰਦਾ ਆ, ਲੰਮਾ ਪੈ ਗਿਆ, ਨਾ ਪਚਿਆ ਚੱਜ ਨਾਲ ਤੇ ਨਾ ਕੁਛ, ਤੇ ਉਹ ਬਾਅਦ ਚ ਫੈਟੀ ਲੀਵਰ ਹੋ ਗਏ, ਬੀਪੀ ਵੱਧ ਗਿਆ, ਸ਼ੂਗਰ, ਹਨਾ।
ਹਾਂਜੀ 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 ਹੂੰ ਹੂੰ
ਸਾਰੀ ਕਹਾਣੀ ਹੈ ਸਾਡੇ ਲਾਈਫ ਸਟਾਈਲ ਦੀ। ਇਹਨਾਂ ਦਾ ਓਵਰਆਲ ਜਿਹੜੀ ਗੱਲ ਆ ਮੇਨ ਮੁੱਕਦੀ ਹੈ ਕਿ ਨੇਚਰ ਹੀਲ ਕਰਦੀ ਹੈ, ਬਟ ਨੇਚਰ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਦਿਨ ਚੜ੍ਹਿਆ ਆ ਤੇ ਆਪਾਂ ਖਾਣਾ ਆ, ਦਿਨ ਡੁੱਬਣ ਤੋਂ ਪਹਿਲੇ ਪਹਿਲੇ ਆਪਾਂ ਨੂੰ ਬ੍ਰੇਕ ਵੀ ਕਰਨਾ, ਕਿਉਂਕਿ ਬੋਡੀ ਵੀ ਸੌਂਦੀ ਹੈ, ਸਾਡੇ ਔਰਗਨ ਨੂੰ ਵੀ ਰੈਸਟ ਚਾਹੀਦੀ ਹੈ।
ਨੇਚਰ ਨੂੰ। ਹੂੰ ਬਸ। ਹੂੰ
ਇਹ ਨਹੀਂ ਕਿ ਔਰਗਨ ਭਰ ਲਈਏ ਆਪਾਂ ਉੱਤੇ ਤੱਕ ਤੇ ਮੁੜ ਕੇ ਫਿਰ ਉਹਨੂੰ ਤੇ ਰੈਸਟ ਨਹੀਂ ਮਿਲੀ, ਉਹ ਸਵੇਰੇ ਫਿਰ ਉਹਨੇ ਉੱਠ ਜਾਣਾ, ਫਿਰ ਬੈਲੈਂਸ ਤੇ ਆਪਣੇ ਆਪ ਖਰਾਬ ਹੋਣਾ ਹੀ ਹੈ ਕੋਈ ਵੀ, ਹੈ ਨਾ।
ਬਿਲਕੁਲ ਬਿ- ਭਾਈ ਸਾਡੇ ਸਾਰੇ ਔਰਗਨ ਆ ਨਾ, ਐਕਚੁਅਲੀ ਇਹਨੂੰ ਅਸੀਂ ਗਲੈਂਡਸ ਕਹਿੰਦੇ ਆ, ਇਹਨਾਂ ਦਾ ਇੱਕ ਟਾਈਮਿੰਗ ਆ।
ਗਲੈਂਡਸ।
ਦੇਖੋ, ਹਾਰਟ ਦਾ ਟਾਈਮਿੰਗ ਆ, ਸਵੇਰ ਦੇ ਟਾਈਮ ਬਹੁਤ ਤੇਜ਼ ਹੁੰਦਾ ਹੈ ਤੇ ਰਾਤ ਨੂੰ ਸਲੋ ਹੋ ਜਾਂਦਾ।
ਹੂੰ
ਕਿਉਂ ਸਲੋ ਹੁੰਦਾ? ਅਗਰ ਉਹ ਸਲੋ ਹੀ ਨਹੀਂ ਹੋਏਗਾ ਤੇ ਤੁਹਾਨੂੰ ਨੀਂਦ ਨਹੀਂ ਆਏਗੀ।
ਹਾਂ, ਸਲੋ ਨਹੀਂ ਹੋਊਗਾ ਨਹੀਂ।
ਤੇ ਜਿਹਨਾਂ ਬੰਦਿਆਂ ਦਾ ਸਵੇਰੇ ਵੀ ਬੀਪੀ ਹਾਈ ਰਹਿੰਦਾ ਹੈ, ਰਾਤ ਨੂੰ ਵੀ ਹਾਈ ਰਹਿੰਦਾ ਹੈ, that are prone to be heart attack, ਉਹਨਾਂ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋ ਸਕਦੀ ਹੈ।
ਹੂੰ ਤੇ ਮੈਂ ਜ਼ਿਆਦਾਤਰ ਜਦੋਂ ਪਹਿਲਾਂ ਰਿਲੇਟਿਵਸ ਦੇ ਜਾਂਦਾ ਹੁੰਦਾ ਸੀਗਾ ਤੇ ਉਹਨਾਂ ਨੇ ਜਾਣ ਨੂੰ ਰੋਟੀ ਖਵਾਉਣ ਤੋਂ ਬਾਅਦ ਮੈਨੂੰ ਕੌਫੀ ਪਿਲਾ ਦੇਣੀ ਤੇ ਫਿਰ ਅੱਖਾਂ ਖੀੜੀਆਂ ਨੇ ਨਾ।
ਹਾਂਜੀ
ਮਤਲਬ ਰਾਤ ਨੂੰ ਆਪਾਂ ਇਹ ਚੀਜ਼ਾਂ ਇਗਨੋਰ ਕਰੀਏ ਜਿਹੜੀਆਂ ਤੁਹਾਡੀਆਂ ਬਿਲਕੁਲ ਅੱਖਾਂ ਖੋਲ ਰੱਖਦੀ ਹੈ ਜਿਹੜੀ, ਹਨਾ।
ਹਾਂਜੀ ਹਾਂਜੀ
ਘੱਟ ਖਾਈਏ ਇਹੋ ਜਿਹੀਆਂ ਚੀਜ਼ਾਂ। ਕੈਫੀਨ ਜਿਹੜੀ ਆ ਇੱਕਦਮ ਤੁਹਾਡੀਆਂ ਅੱਖਾਂ ਘੇੜ ਕੇ ਰੱਖੂਗੀ, ਹਨਾ।
ਹਾਂਜੀ
ਇਹਦੇ ਪਿੱਛੇ ਜਿਹੜੀ ਕਹਾਣੀ ਆ ਮੈਂ ਆਲਰੇਡੀ ਦੂਜੀ ਵੀਡੀਓ 'ਚ ਬਣਾਈ ਹੈ ਕਿ ਕੈਫੀਨ ਕੰਮ ਕਿਵੇਂ ਕਰਦੀ ਹੈ।
ਹਾਂ, ਭਾਜੀ ਦੀ ਗੱਲ 'ਚ ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ, ਜਿੱਦਾਂ ਕੋਈ ਚਾਹ ਪੀਂਦਾ ਜਾਂ ਕੁਛ ਵੀ ਕੌਫੀ ਪੀਂਦਾ, ਉਹ ਆਪਣੇ ਸੌਣ ਤੋਂ ਚਾਰ ਤੋਂ ਪੰਜ ਘੰਟੇ ਪਹਿਲੇ ਪੀਓ।
ਪਹਿਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਹਾਂ, ਹੂੰ
ਉਹਦੇ ਨਾਲ ਇਹ ਹੈ ਕਿ ਜਿਹੜਾ ਚਾਹ ਦੇ ਵਿੱਚ ਨਿਕੋਟੀਨ ਹੈ, ਨਿਕੋਟੀਨ ਆਪਣਾ ਕੰਮ ਨਹੀਂ ਕਰੂਗਾ, ਅੱਖਾਂ ਖੋਲ ਕੇ ਨਹੀਂ ਰੱਖੂਗਾ, ਕਿਉਂਕਿ ਇਹ ਸਾਰੀਆਂ ਜਿਹੜੀਆਂ ਆ ਇੱਕ ਕਿਸ ਕਿਤੇ ਨਾ ਕਿਤੇ ਜੁੜੀਆਂ ਆ।
ਹੂੰ
ਚਾਹ ਕਿਉਂ ਪੀਂਦਾ ਹੈ ਬੰਦਾ? ਕਿ ਮੈਂ ਅੱਖਾਂ ਮਤਲਬ ਐਕਟਿਵ ਰਵਾਂ ਤੇ ਕੰਮ ਕਰਦਾ ਰਵਾਂ।
ਐਕਟਿਵ ਹੂੰ
ਸੌਣ ਵੇਲੇ ਸਾਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਚੀਜ਼ਾਂ ਅਵਾਇਡ ਕਰਨੀਆਂ ਚਾਹੀਦੀਆਂ।
ਆਪਾਂ ਬੋਡੀ ਨੂੰ ਸਲੋ ਡਾਊਨ ਕਰਨਾ ਆ, ਫੂਡ ਵੀ ਲਿਮਿਟਿਡ ਮਾਤਰਾ 'ਚ ਹੀ ਖਾਣਾ ਹੈ, ਇਹ ਨਹੀਂ ਕਿ ਢਿੱਡ ਭਰ ਕੇ ਖਾਈਏ।
ਹਾਂ ਹੂੰ
ਜਿੱਦਾਂ ਭਾਈ ਨੇ ਦੱਸਿਆ ਛੇ ਸੱਤ ਵਜੇ ਇੰਡੀਅਨ ਟ੍ਰੈਡੀਸ਼ਨ ਦੇ ਹਿਸਾਬ ਨਾਲ, ਕਿਉਂਕਿ ਸੱਤ ਅੱਠ ਵਜੇ ਨਾਲ ਸਾਡੇ ਹਨੇਰਾ ਹੋ ਜਾਂਦਾ ਤੇ ਸੋ ਜਾਂਦੇ ਨੇ, ਪੈਨਕ੍ਰੀਅਸ ਹੋ ਜਾਂਦਾ ਆ, ਮੇਨ ਗੱਲ ਹੈ।
ਭਾਈ ਪੈਨਕ੍ਰੀਆਸ ਹੋ ਜਾਂਦਾ। ਦੇਖੋ, ਜਿੱਦਾਂ ਹਾਰਟ ਦਾ ਮੈਂ ਟਾਈਮ ਦੱਸਤਾ, ਪੈਨਕ੍ਰੀਆਸ ਦਾ ਵੀ ਟਾਈਮਿੰਗ ਆ।
ਹੂੰ
ਪੈਨਕ੍ਰੀਆਸ ਆਪਣੇ ਟਾਈਮ ਨਾਲ ਉੱਠਦਾ। ਤੁਸੀਂ ਗੁਰਬਾਣੀ ਪੜ੍ਹਦੇ ਹੋ ਸਵੇਰੇ, ਸ਼ਾਮਾਂ ਨੂੰ ਪੜ੍ਹਦੇ ਹੋ, ਇੱਕ ਟਾਈਮਿੰਗ ਆ ਨਾ।
ਹੂੰ
ਬੱਚਾ, ਪੂਰੀ ਦੁਨੀਆ ਇੱਕ ਟਾਈਮ ਨਾਲ ਚੱਲ ਰਹੀ ਹੈ, ਦਿਨ ਚੱਲ ਰਿਹਾ, ਰਾਤ ਚੱਲ ਰਿਹਾ, ਰਿਤੂਆਂ ਚੱਲ ਰਹੀਆਂ। ਇਸ ਤਰ੍ਹਾਂ ਸਾਡੀ ਬੋਡੀ ਦਾ ਵੀ ਟਾਈਮਿੰਗ। ਪੈਨਕ੍ਰੀਆਸ ਦਾ ਕੰਮ ਆ ਸਵੇਰੇ ਅੱਠ ਵਜੇ ਉੱਠਣਾ, ਰਾਤ ਨੂੰ ਅੱਠ ਵਜੇ ਸੌ ਜਾਣਾ।
ਨਹੀਂ, ਬਿਲਕੁਲ, ਸਾਡੀ ਜਿਮ ਵੀ ਹੈ, ਜਿੱਦਾਂ ਸਵੇਰੇ ਆਪਾਂ ਪੰਜ ਵਜੇ ਖੋਲ੍ਹਦੇ ਹਾਂ ਤੇ ਸ਼ਾਮੀ ਅੱਠ ਵਜੇ ਬੰਦ ਕਰਦੇ ਹਾਂ।
ਹਾਂ ਹਾਂ ਹਾਂਜੀ
ਜੇ ਕੋਈ ਰਾਤ ਨੂੰ ਨੌ ਵਜੇ ਆ ਕੇ ਲਾਉਣ ਲੱਗ ਜਾਏ ਤਾਂ ਸਾਡਾ ਸਾਰਾ ਸਿਸਟਮ ਡਿਸਟਰਬ, ਸਵੇਰੇ ਸਵੇਰੇ ਚਾਰ ਵਜੇ ਸਫਾਈ ਕਰਨ ਕਿਹਨੇ ਆਉਣਾ, ਹਨਾ?
ਸਾਰਾ ਹਾਂਜੀ ਕਿੰਨੇ ਆਉਣਾ।
ਬਿਲਕੁਲ ਤੁਹਾਡਾ ਸਹੀ ਤਰੀਕਾ। ਤੇ ਇੱਕ ਹੋਰ ਮੈਂ ਭਾਈ ਦੀ ਗੱਲ ਮੈਂ ਪਹਿਲਾਂ ਵੀ ਦੱਸਿਆ ਕਿ ਭਾਜੀ ਨੈਸ਼ਨਲ ਲੈਵਲ ਦੇ ਬਾਸਕਟਬਾਲ ਦੇ ਪਲੇਅਰ ਨੇ ਤੇ ਇਹਨਾਂ ਨੇ ਵੀਹ ਸਾਲ ਬਾਸਕਟਬਾਲ ਖੇਡੀ ਆ। ਆਪਾਂ ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਗੱਲ ਕਰਾਂਗੇ। ਭਾਜੀ, ਥੋੜ੍ਹੀ ਜਿਹੀ ਇਨਫੋਰਮੇਸ਼ਨ ਦਿਓ ਆਪਣੇ ਉਸ ਬਾਰੇ ਵੀ, ਕਿਉਂਕਿ ਸਪੋਰਟਸ ਮੈਂ ਦਿਲੋਂ ਪਿਆਰ ਕਰਦਾ ਸਪੋਰਟਸਮੈਨ ਨਾਲ ਜਿਹੜਾ, ਕਿਉਂਕਿ ਸਤਿਕਾਰ ਹੈ।
ਹਾਂਜੀ
ਮੈਨੂੰ ਪਤਾ ਆ ਮੈਂ ਇਸ ਲਾਈਨ 'ਚ ਕਿੰਨੀ ਕੁ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਨੈਸ਼ਨਲ ਲੈਵਲ ਤੱਕ ਜਾਣ ਲਈ, ਹਨਾ। ਤੇ ਥੋੜ੍ਹਾ ਜਿਹਾ ਤੁਸੀਂ ਦੱਸੋ ਕਿੱਦਾਂ ਜਰਨੀ ਸ਼ੁਰੂ ਹੋਈ ਤੁਹਾਡੀ ਇਹ?
ਹਾਂ ਭਾਈ, ਮੈਂ ਮਤਲਬ ਬॉय ਸਪੋਰਟਸ ਕੰਪਨੀ ਦਾ ਹੀ ਮੈਂ ਇੱਕ ਸਟੂਡੈਂਟ ਹਾਂ, ਜਿੱਥੇ ਜੇ Boy Sports Company is a collaboration with the Indian Army and that produce the national and international players.
ਹੂੰ Okay
ਤੇ ਉਹਨਾਂ ਦਾ ਹੀ ਮੈਂ ਇੱਕ ਸਟੂਡੈਂਟ ਹਾਂ ਤੇ ਮੈਂ ਦਸ ਬਾਰਾਂ ਸਾਲ ਤੋਂ ਹੀ ਫੋਰਨ ਬਾਹਰ ਚਲ ਗਿਆ ਹੈਦਰਾਬਾਦ। ਉੱਥੇ ਸਪੋਰਟਸ ਹੋਸਟਲ ਵਿੱਚ ਹੀ ਅਸੀਂ ਰਹੇ ਹਾਂ ਤੇ ਸਾਡੇ ਹਰ ਤਰ੍ਹਾਂ ਦੇ ਸਪੋਰਟਸ ਵਾਲਿਆਂ ਨਾਲ ਵਾਹ ਪਿਆ।
ਓਕੇ ਜੀ।
ਹਰ ਤਰ੍ਹਾਂ ਦੇ ਸਪੋਰਟਸ ਵਾਲੀਆਂ ਟੀਮਾਂ ਸੀ ਸਾਡੇ ਨਾਲ, ਹਾਕੀ ਟੀਮ ਸੀ, ਫੁੱਟਬਾਲ ਸੀ ਤੇ ਵਾਲੀਬਾਲ ਟੀਮ ਸੀ, ਸਾਰੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਰਹਿੰਦੇ ਸੀ।
ਹੂੰ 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 ਬਹੁਤ ਵਧੀਆ ਭਾਜੀ।
ਤੇ ਉਸ ਤੋਂ ਹੀ ਸਾਡੀ ਜਰਨੀ ਚਾਲੂ ਹੋਈ। ਸਪੋਰਟਸ ਹੋਸਟਲ ਵਿੱਚ ਹੀ ਅਸੀਂ ਰਹੇ ਹਾਂ, ਸਪੋਰਟਸ ਕੋਚਾਂ ਨਾਲ, ਜਿੰਮ ਵਾਲੇ ਭਾਜੀਆਂ ਵੀਰਾਂ ਨਾਲ ਅਸੀਂ ਰਹੇ ਹਾਂ ਤੇ ਉਹ ਉੱਥੇ ਹੀ ਅਸੀਂ ਰਹਿ ਸੱਤ ਅੱਠ ਸਾਲ ਸਪੋਰਟਸ ਕੀਤੀ।
ਹੂੰ
ਫਿਰ ਆਰਮੀ 'ਚ ਵੀ ਸਪੋਰਟਸ ਕੀਤੀ ਫਿਰ ਉੱਥੇ ਨੈਸ਼ਨਲ ਵੀ ਖੇਡੇ, ਫੈਡਰੇਸ਼ਨ ਕੱਪ ਖੇਡੇ, ਜੂਨੀਅਰ ਨੈਸ਼ਨਲ ਖੇਡੇ, ਯੂਥ ਖੇਡੇ, ਮਿੰਨੀ ਖੇਡੇ, ਆਲ ਇੰਡੀਆ ਟੂਰਨਾਮੈਂਟ ਖੇਡੇ।
ਬਹੁਤ ਵਧੀਆ ਭਾਜੀ, ਬਿਲਕੁਲ। ਇਹ ਤੁਸੀਂ ਸਾਰਾ ਖੇਡੀ ਹੈ ਤਾਂ ਤੁਹਾਨੂੰ ਸਮਝ ਆਇਆ ਕਿ ਸਰੀਰ ਦੀ ਲੋੜ ਕੀ ਹੈ ਅਸਲ ਦੇ ਵਿੱਚ, ਤਾਂਹੀਓ ਤੁਸੀਂ ਗਰੁੱਪ ਨਾਲ ਜੁੜੇ ਕਿਉਂਕਿ ਤੁਹਾਡੀ ਵੀ ਸੋਚ ਉੱਥੇ ਮਿਲੀ ਹੈ।
ਹਾਂਜੀ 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 ਹੂੰ
ਤੁਸੀਂ ਨੇਚਰ ਨਾਲ ਜੁੜੋਗੇ ਤੇ ਆਪਣੇ ਆਪ ਕਹਿੰਦੇ ਨਾ, ਬਾਣੀ ਕਹਿੰਦੀ ਹੈ ਉੜਤੇ ਕੋ ਉੜਤਾ ਮਿਲੇ, ਚਲਤੇ ਕੋ ਚਲਤਾ। ਤੁਸੀਂ ਉਹਨਾਂ ਨਾਲ ਜੁੜੇ।
ਹੂੰ
ਮੇਰੀ ਵੀ ਸੋਚ ਥੋੜੀ ਐਵੇਂ ਸੀ ਕਿ ਨੇਚਰ ਹੀਲ ਕਰਦੀ ਹੈ, ਤਾਂ ਅੱਜ ਆਪਾਂ ਮਿਲੇ ਆ। ਅੱਜ ਆਪਣੇ ਸਰੋਤਿਆਂ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਆਪਾਂ ਐਪੀਸੋਡ ਹਰ ਵੀਕ 'ਚ ਇੱਕ ਅੱਧਾ ਜ਼ਰੂਰ ਦਿਆ ਕਰਾਂਗੇ ਤੁਹਾਨੂੰ, ਜਿਹਦੇ ਵਿੱਚ ਆਪਾਂ ਕੋਈ ਨਾ ਕੋਈ ਡਾਈਟ ਦੀ ਹੈਲਥ ਕਿਵੇਂ ਵਧੀਆ ਰੱਖਣੀ ਆ ਉਹਦੀ ਇਨਫੋਰਮੇਸ਼ਨ ਜ਼ਰੂਰ ਦੇਵਾਂਗੇ।
ਹਾਂਜੀ।
ਕੀ ਖਾਣਾ, ਕੀ ਨਹੀਂ ਖਾਣਾ, ਕਿਹੜੀ ਗੋਲੀ, ਜਾਂ ਮੰਨ ਲਓ ਸ਼ੂਗਰ ਦੀ ਗੱਲ ਕਰ ਲਈ ਜਾਂ ਬੀਪੀ ਦੀ ਗੱਲ ਕਰ ਲਈ, ਸਾਰੀਆਂ।
ਅਸੀਂ ਭਾਈ ਸਾਰੀਆਂ ਗੋਲੀਆਂ ਛੁਡਾ ਸਕਦੇ ਹਾਂ, ਕੰਪਲੀਟ ਗੋਲੀਆਂ ਛੁਡਾ ਸਕਦੇ ਹਾਂ, ਇਹ ਸਾਡਾ ਬਿਲਕੁਲ ਵਾਅਦਾ ਵਾ।
ਭਾਜੀ ਦਾ ਵਾਅਦਾ ਠੀਕ ਹੈ ਜੀ, ਬਿਲਕੁਲ।
ਅਸੀਂ ਮਤਲਬ ਇਸ ਜਗ੍ਹਾ ਤੇ ਆ ਕੇ ਅਸੀਂ ਇਹ ਪੂਰੀ ਚੈਲੰਜ ਕਰਦੇ ਹਾਂ, ਸਾਡਾ ਹਸਪੀਟਲ ਅਸੀਂ ਹਰ ਇੱਕ ਗੋਲੀ ਛੁਡਾ ਸਕਦੇ ਹਾਂ। ਕੋਈ ਜਲਦੀ ਛੁੱਟ ਜੂ, ਕੋਈ ਟਾਈਮ ਲਾ ਕੇ ਛੁੱਟੂ, ਪਰ ਛੁੱਟ ਹਰ ਜੂ।
ਹਾਂ ਹਾਂ, ਕਿਉਂਕਿ ਕੁਦਰਤੀ ਤਰੀਕੇ ਨਾਲ ਚੱਲੋਗੇ ਤੇ ਥੋੜਾ ਟਾਈਮ ਤਾਂ ਲੱਗਦਾ ਹੀ ਹੈ ਨਾ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਉਹ ਸਟੀਰੋਇਡ ਵਾਲੀ ਗੱਲ ਤੇ ਹੈ ਨਹੀਂ ਕਿ ਤਿੰਨ ਮਹੀਨੇ 'ਚ ਬੋਡੀ ਬਣਾਓ ਤੇ ਉਹ ਡਿੱਗਦਾ ਵੀ ਫਿਰ ਉਦਾਂ ਹੀ ਹੈ ਨਾ।
ਹਾਂ ਹਾਂ ਹਾਂਜੀ ਹਾਂਜੀ
ਸਟੀਰੋਇਡ ਦੀ ਮੈਂ ਗੱਲ ਕੀਤੀ, ਸਟੀਰੋਇਡ ਦੀ ਗੱਲ ਆਪਾਂ ਤਾਂ ਨਹੀਂ ਕਰਦੇ ਵੀਡੀਓ 'ਚ ਕਿਉਂਕਿ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਆ ਉਹਨੇ ਵੀ ਰਿਸਰਚ ਕੰਪਲੀਟ ਨਹੀਂ ਕੀਤੀ, ਉਹਨਾਂ ਨੂੰ ਵੀ ਨਹੀਂ ਪਤਾ ਕਿ ਲੌਂਗ ਟਰਮ ਦੇ ਵਿੱਚ ਇਹਦੇ ਕੀ ਨੁਕਸਾਨ ਨੇ।
ਹਾਂ
ਜੇ ਉਹਨਾਂ ਨੂੰ ਹੀ ਨਹੀਂ ਪਤਾ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ, ਅਸੀਂ ਤਾਂ ਫਿਰ ਸਾਨੂੰ ਤਾਂ ਕੀ ਪਤਾ ਹੋਣਾ ਕਿ ਕੀ ਨੁਕਸਾਨ ਹੋ ਸਕਦੇ ਨੇ, ਹਨਾ।
ਹਾਂ ਹਾਂਜੀ
ਮੇਨ ਮੁੱਦਾ ਗੱਲ ਮੁੱਕਦੀ ਹੈ ਕਿ ਭਾਜੀ ਅੱਜ ਤੁਸੀਂ ਵਾਅਦਾ ਕਰਕੇ ਜਾਓ ਕਿ ਸਾਡੇ ਸਰੋਤਿਆਂ ਨਾਲ ਆਪਾਂ ਵੀਕਲੀ ਕੋਈ ਨਾ ਕੋਈ ਇੱਕ ਐਪੀਸੋਡ ਦਿਆ ਕਰਾਂਗੇ। ਐਪੀਸੋਡ ਆਪਾਂ ਉਹ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਜਿਹੜੀ ਸਾਡੇ ਏਰੀਆ ਦੀ ਡਿਮਾਂਡ ਹੈ, ਆਪਾਂ ਉਹਨਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਸਮਝਾਂਗੇ ਕਿ ਕਿਹੜੀ ਕਿਹੜੀ ਪ੍ਰੋਬਲਮਸ ਉਹਨਾਂ ਨੂੰ ਹੈਗੀਆਂ ਨੇ, ਤੇ ਕਿਉਂਕਿ ਲਾਈਫ ਸਟਾਈਲ ਖਰਾਬ ਹੈ, ਲਾਈਫ ਸਟਾਈਲ ਤੋਂ ਚੱਕਾਂਗੇ ਤੇ ਜਿੰਨੀਆਂ ਬਿਮਾਰੀਆਂ ਉੱਥੇ ਤੱਕ ਪਹੁੰਚ ਕੇ ਤੇ ਹਰ ਇੱਕ ਬਿਮਾਰੀ ਦਾ ਜਿਹੜਾ ਸੋਲੂਸ਼ਨ ਤੁਹਾਡੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਦੱਸਾਂਗੇ ਤਾਂ ਕਿ ਫਾਇਦਾ ਉਠਾ ਸਕਣ, ਕਿਉਂਕਿ ਬਹੁਤ ਜ਼ਿਆਦਾ ਮਾਫੀਆ ਜਿਹੜਾ ਦਵਾਈਆਂ ਵਾਲਾ, ਮੈਡੀਸਿਨ ਵਾਲਾ ਮਾਫੀਆ ਜਿਹੜਾ ਘਿਰਿਆ ਹੋਇਆ, ਜਿਹਨੂੰ ਬ੍ਰੇਕ ਕਰਨਾ ਸਾਡੇ ਇਕੱਲਿਆਂ ਦੇ ਵੱਸ ਦੇ ਗੱਲ ਨਹੀਂ, ਸਾਨੂੰ ਸਾਰਿਆਂ ਦਾ ਸਾਥ ਚਾਹੀਦਾ।
ਜੋ ਇਨ ਹਾਂਜੀ ਹਾਂਜੀ ਹੂੰ ਹਾਂਜੀ ਹੂੰ
ਬਟ ਇੱਕ ਵੀ ਬੰਦਾ ਜੇ ਟਰਾਈ ਕਰਕੇ ਦੇਖੂਗਾ ਨਾ, ਪਲੀਜ਼ ਉਹ ਸਾਨੂੰ ਜ਼ਰੂਰ ਕੰਟੈਕਟ ਕਰੇ, ਮਿਲੇ, ਤਾਂ ਕਿ ਪਤਾ ਲੱਗੇ ਕਿ ਹਾਂ ਵੀ ਇਹ ਚੀਜ਼ਾਂ ਕੰਮ ਕਰਦੀਆਂ। ਅਸੀਂ ਮੈਂ ਤੇ ਆਪਣੇ ਤੇ ਅਜ਼ਮਾਈਆਂ ਆ, ਮੇਰੇ ਟੌਨਸਲਸ ਨੇ ਹਰ ਸੀਜ਼ਨ ਦੇ ਵਿੱਚ ਇਹਨਾਂ ਨੇ ਐਕਟਿਵ ਹੋਣਾ ਹੀ ਹੋਣਾ ਤੇ ਗਲਾ ਖਰਾਬ ਕਰਨਾ, ਬਟ ਮੈਨੂੰ ਕੁਦਰਤੀ ਤਰੀਕੇ ਨਾਲ ਗਰਮ ਪਾਣੀ ਜਾਂ ਜਿਹੜੇ ਵੀ ਮੇਰਾ ਤਰੀਕਾ ਆ, ਮੈਂ ਦਵਾਈ ਖਾਧੇ ਤੋਂ ਬਿਨਾਂ ਮੈਨੂੰ ਪਤਾ ਹੈ ਕਿ ਮੌਸਮ ਚੇਂਜ ਆ, ਇਹਨੂੰ ਮੈਂ ਹੁਣ ਐਕਟਿਵ ਨਹੀਂ ਹੋਣ ਦਿੰਦਾ। ਇਹ ਮੇਰੇ ਨਾਲ ਚੱਲਦੇ ਨੇ, ਡਾਕਟਰਸ ਨੇ ਕਹਿੰਦੇ ਨੇ ਟੌਨਸਲ ਗਲੇ ਦੇ ਡਾਕਟਰ ਹੁੰਦੇ ਨੇ, ਮੈਨੂੰ ਦੱਸ ਦਿੰਦੇ ਨੇ ਕਿ ਬੋਡੀ ਬਿਮਾਰ ਹੋਣ ਵਾਲੀ ਹੈ।
ਹੂੰ ਹੂੰ
ਪਰ ਹੁਣ ਮੈਂ ਬਿਨਾਂ ਦਵਾਈ ਤੋਂ, ਪਹਿਲੇ ਮੈਂ ਐਂਟੀਬਾਇਓਟਿਕ ਅਮੋਕਸੀਸਿਲਿਨ ਦਾ ਛੇ ਸੌ ਵਾਲਾ ਕੈਪਸੂਲ ਖਾਂਦਾ ਸੀਗਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਬਟ ਮੈਂ ਹੁਣ ਦਵਾਈ ਨਹੀਂ ਖਾਂਦਾ।
ਹੂੰ ਅੱਛਾ ਹੂੰ ਹੂੰ
ਬੁਖਾਰ ਹੁੰਦਾ ਮੈਂ ਦਵਾਈ ਨਹੀਂ ਖਾਂਦਾ, ਕਿਉਂਕਿ ਚਲੋ ਤੁਹਾਡਾ ਤਰੀਕਾ ਜਿਹੜਾ ਆ ਉਹ ਬੈਸਟ ਹੋ ਸਕਦਾ।
ਹੂੰ
ਮੈਂ ਆਪਣੇ ਪਰਸਨਲ ਲੈਵਲ ਤੇ ਵੀ ਪਰਸਨਲ ਲੈਵਲ ਤੇ ਮੈਂ ਦਵਾਈ ਨਹੀਂ ਖਾਂਦਾ।
ਨਹੀਂ ਨਹੀਂ ਹਾਂ ਭਾਈ, ਸਾਡੇ ਹਰ ਘਰ ਬੰਦਾ ਹਰ ਇੱਕ ਵੈਦ ਆ, ਸਾਡੀ ਜਿਹੜੀ ਰਸੋਈ ਹੀ ਸਾਡਾ ਵੈਦ ਆ।
ਹਾਂਜੀ, ਸਾਡਾ ਵੈਦ ਆ, ਹਨਾ। ਚਲੋ be your own doctor, ਬਿਲਕੁਲ ਸਹੀ ਕਿਹਾ।
Be your own doctor ਹੈ। ਤੇ
ਜਿਹੜੀ ਕੋਈ ਭਾਜੀ ਉਹਨਾਂ ਵਾਲੀ ਡਾਕਟਰ ਕਲੀਨਿਕ ਹੈ, ਇਹ ਇੱਕ ਵੱਡੇ ਲੈਵਲ ਤੇ ਇਹ ਚੀਜ਼ਾਂ ਸਮਝਾਉਂਦੀ ਹੈ। ਮੈਂ ਇੱਕ ਪਰਸਨਲ ਲੈਵਲ ਤੇ ਵੀ ਗੱਲ ਕਰਦਾ ਕਿ ਹਰ ਇੱਕ ਬੰਦਾ, ਭਾਜੀ ਨੇ ਜਿੱਦਾਂ ਕਿਹਾ ਕਿ ਵੈਦ ਹੈ, ਆਪਣੇ ਆਪ ਨੂੰ ਦਵਾਈ ਤੋਂ ਬਿਨਾਂ ਠੀਕ ਕਰ ਸਕਦਾ, ਕਿਉਂਕਿ ਮੈਂ ਆਪਣੇ ਆਪ ਤੇ ਪ੍ਰੂਫ ਕੀਤਾ। ਮੈਨੂੰ ਬੁਖਾਰ ਦੀ ਬੁਖਾਰ ਹੋਏ ਮੈਨੂੰ ਬੁਖਾਰ ਦੀ ਦਵਾਈ ਦੀ ਲੋੜ ਨਹੀਂ, ਮੇਰਾ ਗਲਾ ਖਰਾਬ ਹੋਏ ਮੈਂ ਕੋਈ ਦਵਾਈ ਨਹੀਂ ਖਾਂਦਾ। ਇਹ ਸਾਰਾ ਕੁਝ ਸਕੈਮ ਜਿਹੜਾ ਹੈ ਉਹ ਹੌਲੀ ਹੌਲੀ ਆਪਾਂ ਐਪੀਸੋਡ ਰਾਹੀਂ ਦੱਸਾਂਗੇ। ਤੇ
ਤੇ ਸਾਡਾ ਇਹੋ ਹੀ ਆ ਵੀ ਭਾਈ ਜਿਹੜੀ ਮਤਲਬ ਮੈਡੀਕਲ ਹੈ ਜੋ, you do not you do not need any medical treatment, you need medical education.
Exactly, ਅਵੇਅਰਨੈਸ ਦੀ ਲੋੜ ਹੈ।
ਹਾਂਜੀ, ਅਵੇਅਰਨੈਸ ਦੀ ਲੋੜ।
ਸਾਡੇ ਜਿਹੜੇ ਆਪਣੇ ਏਰੀਆ ਆ, ਇਹਨਾਂ ਨੇ ਬਹੁਤ ਮਾੜਾ ਟਾਈਮ ਦੇਖਿਆ, ਚੁਰਾਸੀ, ਸੰਤਾਲੀ, ਫਿਰ ਨੱਬੇ, ਤੇ ਹੁਣ ਜਿਹੜਾ ਟਾਈਮ ਆ ਗਿਆ ਕਿ ਹੁਣ ਆਪਣੇ ਆਪ ਵੱਲ ਧਿਆਨ ਦੇ ਸਕਦੇ ਨੇ, ਕਿਉਂਕਿ ਆਪਣਾ ਵੈਲ ਐਸਟੈਬਲਿਸ਼ਡ ਹੈ ਪੰਜਾਬ, ਤੇ ਹੁਣ ਲੋੜ ਵੀ ਹੈ, ਕਿਉਂਕਿ ਹੁਣ ਸਾਡਾ ਲਾਈਫ ਸਟਾਈਲ ਵੀ ਚੇਂਜ ਹੋ ਗਿਆ ਵਾ, ਸਾਡੇ ਕੋਲ ਐਸ਼ੋ ਆਰਾਮ ਬੜੇ ਤਰੀਕੇ ਦੇ ਆ ਗਏ ਹੈ, ਤੇ ਕਿਤੇ ਨਾ ਕਿਤੇ ਸਾਨੂੰ ਨੇਚਰ ਜਿਹੜੀ ਚੀਜ਼ ਹੀਲ ਕਰਦੀ ਹੈ ਤੇ ਜਿਹੜਾ ਦੱਸਦਾ ਹੈ, ਉਹਦੇ ਨਾਲ ਜੁੜਨ ਦੀ ਲੋ- ਲੋੜ ਹੈ।
ਹਾਂਜੀ ਹਾਂਜੀ। ਹੁਣ ਇਹ ਇਹ ਟਾਈਮ ਜਿਹੜਾ ਚੱਲ ਰਿਹਾ ਦਵਾਈਆਂ ਦਾ। ਹਾਂਜੀ।
ਸੋ ਦੋਸਤੋ, ਜੇ ਇਨਫੋਰਮੇਸ਼ਨ ਵਧੀਆ ਲੱਗੀ ਹੋਏ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਇਨਫੋਰਮੇਸ਼ਨ ਦੇ ਨਾਲ। ਬਹੁਤ ਬਹੁਤ ਧੰਨਵਾਦ।